ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਵੀਰ ਰੇਲ ਗੱਡੀ ਦੇ ਵਿੱਚ ਬੈਠਾ। ਦੇਖੋ, ਇੱਕ ਬਾਰੀ ਵਿੱਚ ਦੀ ਮੁੰਡਾ ਆਉਂਦਾ ਤੇ ਉਹਦੇ ਤੋਂ ਕੁਝ ਸਮਾਨ ਲੈ ਰਿਹਾ ਸੀ। ਇਸ ਵੀਰ ਨੂੰ ਪੂਰਾ ਉਲਝਾ ਕੇ ਤੇ ਦੇਖੋ ਬਟੂਆ ਕੱਢ ਲੈਂਦਾ ਜਦੋਂ, ਉਦੋਂ ਦੇਖੋ ਬਟੂਆ ਖੋਹ ਕੇ ਭੱਜ ਜਾਂਦਾ।
ये है ना? ले भाई।
भाई यार, 100 रुपये और कर देता।
अरे यार। नहीं यार, इतने।
यार, है तो यार, बटुए में कर दे यार।
भाई, और काम का ये ले ले।
है तो यार, कर देता।
ये लेना भाई, 500 यार।
ये भी कर देना, 600 और कर दे यार।
अरे नहीं।
ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆ ਦੋਸਤੋ ਕੀ ਕਹਿੰਦਾ ਸੀਗਾ। ਦੋਸਤੋ, ਇਦਾਂ ਦੀਆਂ ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਬਚ ਕੇ ਰਿਹਾ ਕਰੋ ਇਹੋ ਜਿਹੇ ਫਰਾਡ ਬੰਦਿਆਂ ਤੋਂ। ਦੋਸਤੋ, ਦੇਖੋ, ਇਸ ਵੀਰ ਦਾ ਸਾਰਾ ਬਟੂਆ ਖੋਹ ਕੇ ਲੈ ਗਿਆ। ਉਸ ਬਟੂਏ ਦੇ ਵਿੱਚ ਕਿੰਨੇ ਪ੍ਰੂਫ ਹੋਣੇ ਆ ਇਸ ਵੀਰ ਦੇ, ਤੇ ਦੇਖੋ ਦੋਸਤੋ, ਕਿੰਨਾ ਪਛਤਾਵਾ ਹੋਊਗਾ ਹੁਣ ਦੋਸਤੋ ਵੀਰ ਨੂੰ। ਦੋਸਤੋ, ਜਦੋਂ ਇਸ ਵੀਰ ਕੋਲੋਂ ਮੁੰਡਾ ਬਟੂਆ ਖੋਹ ਕੇ ਲੈ ਕੇ ਗਿਆ ਤੇ ਇਸ ਵੀਰ ਨੂੰ ਪਛਤਾਵਾ ਕਿੰਨਾ ਹੋਣਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।